ਹੈਲੋ ਦੋਸਤੋ, ਦੋਸਤੋ, ਅੱਜ ਦੀ ਡੇਟ ਵਿੱਚ ਬੇਕਾਰੀ ਦਾ, ਬਰਬਾਦੀ ਦਾ, ਕਰੈਕਟਰ ਦਾ, ਇਖਲਾਕ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕੀ ਸੋਚਦੇ ਤੁਸੀਂ ਕਿ ਅੱਜ ਦੁਨੀਆ ਕਿਉਂ ਬਰਬਾਦ ਹੋ ਰਹੀ ਹੈ, ਕਿਉਂ ਖਰਾਬ ਹੋ ਰਹੀ ਹੈ? ਇਹ ਸਭ ਬਰਬਾਦੀ ਦਾ ਕਾਰਨ ਮੋਬਾਈਲ, ਟੀਵੀ। ਅੱਜ ਦੀ ਡੇਟ ਦੇ ਵਿੱਚ ਟੀਵੀ ਤੇ ਇਹੋ ਜਿਹੇ ਸੀਰੀਅਲ ਚੱਲਦੇ ਨੇ ਕਿ ਤੁਸੀਂ ਆਪਣੀ ਫੈਮਿਲੀ 'ਚ ਬੈਠ ਕੇ ਦੇਖੋਗੇ ਤਾਂ ਤੁਹਾਨੂੰ ਖੁਦ ਨੂੰ ਸ਼ਰਮ ਮਹਿਸੂਸ ਹੋਣ ਲੱਗ ਪਏਗੀ। ਤੁਸੀਂ ਬੱਚਿਆਂ 'ਚ ਬਹਿ ਕੇ ਨਹੀਂ ਦੇਖ ਸਕਦੇ ਉਹ ਸੀਰੀਅਲ। ਟੀਵੀ ਅੱਜ ਕੱਲ੍ਹ ਸੀਰੀਅਲ ਜੋ ਬਣਦੇ ਉਹ ਮਿਸਗਾਈਡ ਕਰਦੇ ਆ। ਕੋਈ ਵਿਆਹਤਾ ਔਰਤ ਦਿਖਾਉਂਦੇ ਆ ਤਾਂ ਉਹਨੇ ਬਾਹਰ ਇੱਕ ਮਰਦ ਹੋਰ ਰੱਖਿਆ ਹੁੰਦਾ। ਕੋਈ ਆਦਮੀ ਦਿਖਾਉਂਦੇ ਆ, ਉਹਦੇ ਕਈ ਜਗ੍ਹਾ ਰਿਲੇਸ਼ਨ ਦਿਖਾ ਦਿੰਦੇ ਆ। ਸੋ ਇਹ ਚੀਜ਼ਾਂ ਸਾਨੂੰ ਮਿਸਗਾਈਡ ਕਰਦੀਆਂ ਨੇ। ਮੋਬਾਈਲ ਹੈ, ਮੋਬਾਈਲ ਦੇ ਵਿੱਚ WhatsApp ਹੈ, ਵੀਡੀਓ ਕਾਲ ਹੈ, ਇਹ ਉਹ ਵਗੈਰਾ, ਸੋ ਫੇਸਬੁੱਕ, ਸਨੈਪਚੈਟ, ਇੰਸਟਾਗ੍ਰਾਮ ਇਹੋ ਜਿਹੇ ਨੇ ਜਿਨ੍ਹਾਂ ਨੇ ਲੜਕੀਆਂ ਨੂੰ ਬਰਬਾਦ ਕਰਤਾ ਹੈ, ਬੇੜਾ ਗਰਕ ਕਰਕੇ ਰੱਖਤਾ ਲੜਕੀਆਂ ਦਾ। ਇੰਨੀਆਂ ਕੁ ਸੈਕਸ਼ੂਅਲ ਵੀਡੀਓ, ਇੰਨੀਆਂ ਕੁ ਗੰਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਸਾਨੂੰ ਦੇਖ ਕੇ ਸ਼ਰਮ ਆਉਣ ਲੱਗ ਪੈਂਦੀ। ਤੁਸੀਂ ਸੋਚੋ, ਜਦੋਂ ਮੋਬਾਈਲ ਨਹੀਂ ਸੀ, ਉਦੋਂ ਸਾਡਾ ਕੀ ਕਲਚਰ ਸੀ, ਅੱਜ ਸਾਡਾ ਕੀ ਕਲਚਰ ਹੈ? ਸੋ ਸਾਨੂੰ ਮੋਬਾਈਲ ਨੇ ਅੱਜ ਦੀ ਡੇਟ ਵਿੱਚ ਬੇੜਾ ਗਰਕ ਕਰਤਾ ਬੱਚਿਆਂ ਦਾ। ਤੁਸੀਂ ਇਹ ਸੋਚੋ, ਜਦੋਂ ਮੋਬਾਈਲ ਨਹੀਂ ਸੀ, ਉਦੋਂ ਤਲਾਕ ਦੀ ਐਵਰੇਜ ਕਿੰਨੀ ਸੀ, ਕਿੰਨੇ ਪਰਸੈਂਟ ਤਲਾਕ ਹੁੰਦੇ ਸੀ? ਉਸ ਵੇਲੇ ਤਕਰੀਬਨ 92.6% ਸ਼ਾਦੀਆਂ ਕਾਮਯਾਬ ਹੁੰਦੀਆਂ ਸਨ, ਕੋਈ ਵਿਰਲਾ ਹੀ ਤਲਾਕ ਹੁੰਦਾ ਸੀ। ਅੱਜ ਮੇਰੇ ਹਿਸਾਬ ਨਾਲ 92% ਉਹ ਜਿਹੜੀ ਕਾਮਯਾਬੀ ਸੀ, ਉਹ ਉਲਟੀ ਹੋ ਗਈ ਹੈ। ਅੱਜ ਕੱਲ੍ਹ 90% ਤਲਾਕ ਹੋ ਜਾਂਦੇ ਨੇ, ਚਾਹੇ ਉਹ ਲਵ ਮੈਰਿਜ ਕਰਾਉਣ, ਚਾਹੇ ਉਹ ਅਰੇਂਜ ਮੈਰਿਜ ਕਰਾਉਣ, ਘਰਦਿਆਂ ਨੂੰ ਕਹਿ ਕੇ ਕਰਾਉਣ, ਤਲਾਕ, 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 ਤਲਾਕ। ਲੜਕੀਆਂ ਨੂੰ ਇੰਨੀ ਕੁ ਮੋਬਾਈਲ ਦੀ ਸ਼ਹਿ ਹੈ, ਲੜਕੀਆਂ ਆਪਣੀ ਮਾਂ ਨੂੰ ਫੋਨ ਕਰਨਗੀਆਂ, ਮਾਂ ਪੁੱਛੇਗੀ, "ਕੀ ਬਣਾਇਆ, ਕੀ ਖਾਧਾ, ਕੀ ਕਿਹਾ ਤੇਰੇ ਘਰ ਵਾਲੇ ਨੇ, ਤੇਰੀ ਸੱਸ ਨੇ ਤੈਨੂੰ ਕੀ ਕਿਹਾ?" ਜੇ ਤਾਂ ਮਾਂ ਅੱਗੋਂ ਇਹ ਕਹਿ ਦੇਵੇ ਕਿ ਕੋਈ ਨਹੀਂ ਪੁੱਤਰ, ਤੇਰੀ ਮਾਂ ਹੈ, ਤੇਰਾ ਘਰ ਵਾਲਾ ਹੈ, ਦੇਵਰ ਤੇਰਾ ਭਰਾ ਹੈ, ਸਹੁਰਾ ਤੇਰਾ ਪਿਓ ਹੈ, ਫਿਰ ਤਾਂ ਉਹ ਘਰ ਵਸ ਜਾਏਗਾ। ਜੇ ਮਾਂ ਇਹ ਗੱਲ ਕਹਿ ਦੇਵੇ ਕਿ ਤੇਰੀ ਜ਼ੁਬਾਨ ਹੈ ਨਹੀਂ ਅੱਗੋਂ, ਤਾਂ ਸਮਝੋ ਘਰ ਖਤਮ।
ਸੋ ਇਹ ਮੋਬਾਈਲ ਨੇ ਖਰਾਬ ਕੀਤਾ। ਹੁਣ ਮੋਬਾਈਲ ਤੇ ਚੈਟ ਕਰਦੀਆਂ ਲੜਕੀਆਂ, ਲੜਕੇ, ਇਹੋ ਜਿਹੇ ਗੰਦੇ ਮੈਸੇਜ ਹੁੰਦੇ ਨੇ ਕਿ ਉਹ ਲੌਕ ਕਰਕੇ ਰੱਖਦੇ ਸਕਰੀਨ, ਕੋਈ ਨਾ ਮੋਬਾਈਲ ਖੋਲ੍ਹ ਕੇ ਦੇਖ ਵੀ ਨਾ ਲਵੇ। ਫਿੰਗਰਪ੍ਰਿੰਟ ਲੌਕ ਕਰ ਦੇਣਗੇ, ਕੁਝ ਇਹੋ ਜਿਹਾ ਕਰ ਦੇਣਗੇ ਕਿ ਜਿੱਥੇ ਮਤਲਬ ਕੋਈ ਪੜ੍ਹ ਨਾ ਸਕੇ। ਉਹ ਇਹ ਪੜ੍ਹਨ ਦੀ ਲੋੜ ਹੀ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਮੂਰਖ ਬਣਾ ਰਹੇ ਹੋ ਗਲਤ ਮੈਸੇਜ ਕਰਕੇ, ਗਲਤ ਚੈਟ ਕਰਕੇ, ਗਲਤ ਦੋਸਤ ਬਣਾ ਕੇ। ਅੱਜ ਕੱਲ੍ਹ ਇੰਸਟਾਗ੍ਰਾਮ ਤੇ ਸ਼ਾਦੀਆਂ ਹੋ ਜਾਂਦੀਆਂ, ਇੰਸਟਾਗ੍ਰਾਮ ਤੇ ਡੇਟਿੰਗ ਹੋ ਜਾਂਦੀ ਹੈ, ਇੰਸਟਾਗ੍ਰਾਮ ਤੇ ਕੁੜੀਆਂ ਮਿਲ ਪੈਂਦੀਆਂ ਨੇ ਇੱਕ ਦੂਜੇ ਨੂੰ, ਮੁੰਡੇ ਕੁੜੀਆਂ ਮਿਲਦੇ ਆ। ਸੋ ਇੰਸਟਾਗ੍ਰਾਮ, ਸਨੈਪਚੈਟ, ਇਹ ਉਹ ਸਭ ਨੇ ਅੱਜ ਮੰਨ ਕੇ ਚੱਲੋ ਕਿ ਬੇੜਾ ਗਰਕ ਕਰਤਾ। ਹੁਣ ਇਸ ਦਾ ਇਲਾਜ ਪਤਾ ਨਹੀਂ ਕੀ ਹੋਏਗਾ, ਕੁਝ ਨਜ਼ਰ ਨਹੀਂ ਆਂਦਾ। ਬੱਚਿਆਂ ਨੂੰ ਕੁਝ ਕਹਿ ਕੇ ਦੇਖੋ, ਤੁਹਾਨੂੰ ਅੱਗੋਂ 10 ਜਵਾਬ ਦੇਣਗੇ। ਕਦੀ ਮਾਂ ਪਿਓ ਦੇ ਅੱਗੋਂ ਤੂੰ ਬੋਲੇ ਸੀ ਸਾਡੀ ਉਮਰ 'ਚ? ਸਾਡੀ ਜ਼ੁਬਾਨ ਨਹੀਂ ਖੁੱਲਦੀ ਸੀ ਮਾਂ ਪਿਓ ਦੇ ਅੱਗੇ। ਅੱਜ ਮੂੰਹ ਫੱਟ, ਉਹ ਟੀਵੀ ਦੇਖ ਰਹੇ ਨੇ, ਗੰਦੇ ਸੀਰੀਅਲ ਦੇਖ ਰਹੇ ਨੇ, ਚੈਟ ਕਰ ਰਹੇ ਨੇ ਮਾਂ ਪਿਓ ਕੋਲ ਬੈਠੇ, ਬਰਬਾਦ ਕਰਕੇ ਰੱਖਤਾ ਬੱਚਿਆਂ ਨੂੰ। ਸੋ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਾਂਗੇ, ਕੁਝ ਇਹਨਾਂ ਚੀਜ਼ਾਂ ਤੇ ਬੰਦਿਸ਼ਾਂ ਲਗਾਈਆਂ ਜਾਣ। ਜਿਹੜੇ ਗੰਦੇ ਮੈਸੇਜ ਨੇ, ਗੰਦੀਆਂ ਵੀਡੀਓ ਹੈ, ਇਹਨਾਂ ਚੀਜ਼ਾਂ ਤੇ ਬੰਦਿਸ਼ਾਂ ਲਗਾਈਆਂ ਜਾਣ ਤਾਂ ਕਿ ਕੁਝ ਸਮਾਜ ਦਾ ਸੁਧਾਰ ਹੋਵੇ। ਨਹੀਂ ਤੇ ਆਉਣ ਵਾਲਾ ਸਮੇਂ ਨਰਕ ਤਾਂ ਬਣ ਹੀ ਚੁੱਕਿਆ, ਘੋਰ ਨਰਕ ਹੋ ਜਾਏਗਾ। ਸੋ ਇੰਨੀ ਕੁ ਬੇਨਤੀ ਕਰਦੇ ਹੋਏ ਆਪ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਮਿਹਰਬਾਨੀ।